ਦੇਖੋ ਜੀ ਜਿਵੇਂ ਅ ਕੱਲ ਦਾ ਇੱਕ ਵਾਇਰਲ ਹੋ ਰਿਹਾ ਸੀਗਾ ਗਰੁੱਪ ਤੇ WhatsApp ਚੈਟ ਜਿਹੜੀ ਵਾਇਰਲ ਹੋਈ ਹੈ ਜਿਹਦੇ ਵਿੱਚ ਕੀ ਲਿਖਿਆ ਸੀਗਾ ਵਾਇਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਮ ਤੋਂ ਤੇ ਇਹਦੇ ਵਿੱਚ ਕਾਫੀ ਚੈਟ ਦੇ ਉੱਤੇ ਲੋਕ ਜਿਵੇਂ NSA ਜਿਹੜੀ ਹੈ ਅਮਰਪਾਲ ਦੀ ਵਿਧਾਨ ਦੇ ਉੱਤੇ ਰੋਜ਼ ਪ੍ਰਗਟ ਕਰ ਰਹੇ ਸੀ ਔਰ ਜਿਹੜੇ ਨਾਮੀ ਉੱਗੇ ਜਿਹੜੇ ਰਾਜਨੀਤਿਕ ਨੇਤਾਵਾਂ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ ਉਹਨਾਂ ਦਾ ਨੁਕਸਾਨ ਕਰਨ ਦੀ ਗੱਲ ਕਰ ਰਹੇ ਸੀ ਔਰ ਉਹ ਜਿਹੜੇ ਉਹਨਾਂ ਦੇ ਖਿਲਾਫ ਹੈ ਉਹਨਾਂ ਦੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਨੁਕਸਾਨ ਕਰਨ ਦੇ ਵਿੱਚ ਚੈਟ ਚ ਗੱਲ ਚੱਲ ਰਹੀ ਸੀ ਉਹਦੇ ਤੇ ਫੌਰਨ ਐਕਸ਼ਨ ਕਰਦੇ ਹੋਏ ਮੋਬਾ ਪੁਲਿਸ ਨੇ ਦੋ ਨੰਬਰ ਐਫ ਆਈ ਆਰ ਸਾਈਬਰ ਥਾਣੇ ਚ ਅੱਜ ਮਾਰਨਿੰਗ ਚ ਰਜਿਸਟਰ ਕੀਤੀ ਹੈ 11:30 ਵਜੇ ਔਰ ਦੋ ਲੋਕਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਜਿਹੜੇ ਇਹਦੇ ਨਾਲ ਚੈਟ ਦੇ ਵਿੱਚ ਸਿਗੇ ਔਰ ਬਾਕੀ ਕੁਝ ਅਣਪਛਾਤੇ ਲੋਕ ਜਿਵੇਂ ਆਇਡੈਂਟੀਫਾਈ ਹੋਣਗੇ ਉਹਨਾਂ ਨੂੰ ਅਰੈਸਟ ਕਰਾਂਗੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਇਸ ਜਿਹੜੀ ਲੋਕਾਂ ਦੀ ਸੁਰੱਖਿਆ ਲਈ ਹੈ ਔਰ ਅਸੀਂ ਇਹ ਅਮਨ ਤੇ ਕਾਨੂੰਨ ਹਰ ਹਾਲਤ ਚ ਭੰਗ ਨਹੀਂ ਹੋਣ ਦਵਾਂਗੇ ਪੰਜਾਬ ਦਾ ਔਰ ਇਹ ਇਨਸ਼ੋਰ ਕਰਦੇ ਆ ਜਿਹੜੇ ਵੀ ਕੋਈ ਫਰਕਾ ਪਸਤੀਆ ਰਹਿੋ ਜੀ ਹਰਕਤ ਕਰੇਗਾ ਉਹਨੂੰ ਫੌਰਨ ਤੌਰ ਤੇ ਅਸੀਂ ਜਿਹੜੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਅਰੈਸਟ ਕਰਾਂਗੇ ਔਰ ਬੰਦੇ ਦੀ ਜਿਹੜੀ ਕਾਰਵਾਈ ਹੈ ਉਸ ਤੇ ਅਮਲ ਚ ਲੈਂਦੇ ਹਾਂ ਜਿਹੜੇ ਸੈਕਸ਼ਨ ਹਨ ਤੇ ਜੀ ਇਹਦੇ ਚ ਜੀ ਜਿਹੜੇ ਸੈਕਸ਼ਨ ਹੈ ਐਫ ਆਈ ਆ ਨੰਬਰ 2 ਹੈਗੀ ਹੈ 21 4 25 ਦੀ ਮਾਰਨਿੰਗ ਦੀ 11:30 12:00 ਵਜੇ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਹੈ ਜੀ 65 2 ए 113 3 152 353 बीएनएस ਇਹ ਬੀएनएस ਦੇ ਸੈਕਸ਼ਨ ਹੈ ਜੀ 13 18 ਯੂਆਪਾ ਦੇ ਲੱਗੇ ਹੈ ਜੀ ਜਿਹਦੇ ਚ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਸੰਬੰਧ ਹੋਣਾ ਔਰ 1967 ਐਂਡ 66 ਐਫ ਤੇ 60 ਆਈਟੀ ਐਕਟ ਇਹ ਦੋ ਆਈਟੀ ਐਕਟ ਦੇ ਤਰ੍ਹਾਂ ਹਨ ਦੋ ਅਸੀਂ ਰਾਉਂਡ ਅਪ ਕੀਤੇ ਆ ਜੀ ਟੋਟਲ ਹਜੇ ਤੱਕ ਜਿਹੜੇ ਆਈਡੈਂਟੀਫਾਈ ਹੋਏ ਆ ਉਹ 4 ਆ ਬਾਕੀ ਅਣਪਛਾਤੇ ਜਿਹੜੇ ਆਈਡੈਂਟੀਫਾਈ ਨਹੀਂ ਹੋਏ ਉਹ ਮੇਰੇ ਖਿਆਲ ਚੜ੍ਹ ਦੇ ਵਿੱਚ 25 ਤੋਂ 30 ਦੇ ਕਰੀਬ ਲੋਕ ਹੋਣਗੇ ਜਿਨ੍ਹਾਂ ਦੇ ਦੋ ਬੰਦੇ ਆ ਉਹ ਮੋਗੇ ਦੇ ਹੀ ਆ ਜਿਹੜੇ ਰਾਉਂਡ ਅਪ ਕੀਤੇ ਨੇ ਇੱਕ ਉਹਨਾਂ ਚੋਂ ਮੋਗੇ ਦਾ ਹੈਗਾ ਜੀ ਇੱਕ ਖੰਨੇ ਦਾ ਟੋਟਲ ਸਾਰ 4 ਪਕੜਿਆਂ ਨੂੰ ਬਾਈ ਨੇਵਾ ਤੇ 25 30 ਅਣਛਾਤੇ ਸਾਰੇ ਜੀ ਜੀ ਇਹ ਅਸਰ ਜਿਹੜਾ ਮੇਨ ਐਡਮਿਨ ਸੀਗਾ ਇਹਦਾ ਆਫਸਰ ਲੋਕ ਦਾ ਉਹ ਆਇਡੈਂਟੀਫਾਈ ਹੋਇਆ ਨਹੀਂ ਉਹ ਹਜੇ ਆਇਡੈਂਟੀਫਾਈ ਹੋਣਾ ਚਾਹੀਦਾ ਸਰ ਜੀ ਤੁਹਾਨੂੰ ਬੇਸਮੂਚ ਲੱਗੀ ਨਹੀਂ ਇਹ ਤਾਂ ਜਿਹੜਾ ਵਾਇਰਲ ਹੋਈ ਹੈ ਜੀ ਇਹ ਤਾਂ ਕੱਲੀ ਗਰੁੱਪ ਵਾਇਰਲ ਹੋਇਆ ਜਦੋਂ ਦੇ న్యూਸ ਆਈਟਮ ਵਗੈਰਾ ਲੱਗੀ ਹੋਣੀ ਹੈ ਵੀ ਐਨਐਸਏ ਇਨਕ ਵਾਦਾ ਰਹੇ ਹੈ ਜਾਂ ਵਾਦਾ ਹੋ ਰਿਹਾ ਐਨਐਸਏ ਦੇ ਤਾਂ ਅਮਰਿਤਵਾਰ ਬਾਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਂ ਤੇ ਇਹਨਾਂ ਨੇ ਇੱਕ ਗਰੁੱਪ ਬਣਾਇਆ ਸੀ ਔਰ ਉਹਦੇ ਚੀਜ਼ ਸਾਰੀ ਜਿਹੜੀ ਇਹ ਚੈਟ ਵਾਇਰਲ ਹੋਈ ਸੀ ਉਹਦੇ ਤੇ ਜਦੋਂ ਆਡੈਂਟੀਫਾਈ ਕਰਨੇ ਸ਼ੁਰੂ ਕੀਤੇ ਤਾਂ ਇਹ ਵੀ ਡੀਟੇਲੀ ਜਿਹੜਾ ਇਹ ਐਕਸ਼ਨ ਲਿਆ ਗਿਆ ਪਰਚਾ ਦਰਜ ਕੀਤਾ ਗਿਆ ਔਰ ਇਹਦੇ ਚ ਦੋ ਬੰਦੇ ਜਿਹੜੇ ਆਰਾਊਂਡ ਅਪ ਹੋ ਗਏ ਔਰ ਬਾਕੀ ਨੂੰ ਵੀ ਅਸੀਂ ਜਲਦ ਜਿਹੜੇ ਆਡੈਂਟੀਫਾਈ ਕਰਕੇ ਆਰਾਊਂਡ ਅਪ ਕਰਾਂਗੇ ਜੀ ਉਹ ਕੀ ਅਨੁਭਵ ਹੈ ਜਿਹੜਾ ਜਾਂ ਚੈਪਟਰ ਵਿੱਚ ਸੰਭ ਨਹੀਂ ਜਿਹੜੇ ਵੀ ਵਿੱਚ ਚੈਟ ਦੇ ਵਿੱਚ ਜਿਹੜੇ ਕੋਈ ਕੋਈ ਨਾ ਕੋਈ ਸੁਜੈਸ਼ਨ ਦੇ ਰਹੇ ਸੀ ਕਮੈਂਟ ਕਮੈਂਟ ਦੇ ਰਹੇ ਸੀ ਔਰ ਅੱਗੇ ਆ ਕੇ ਕਿ ਮੈਂ ਇਹ ਕਰਾਂਗਾ ਜਾਂ ਮੈਂ ਜੋ ਵੀ ਕੋਈ ਆਪਣੇ ਆਪ ਨੂੰ ਵਲੰਟੀਅਰ ਕਰ ਰਿਹਾ ਸੀ ਉਹ ਸਾਰਿਆਂ ਨੂੰ ਅਸੀਂ ਦੇਖ ਕੇ ਕਿ ਕਿਨੇ ਕੀ ਕਮੈਂਟ ਦਿੱਤੇ ਆ ਉਹ ਸਾਰਿਆਂ ਨੂੰ ਅਸੀਂ ਜਿਵੇਂ ਜਿਵੇਂ ਕਿਸੇ ਦਾ ਪਤਾ ਲੱਗਦਾ ਜਾਏਗਾ ਨੋਮੀਨੇਟ ਕਰਕੇ ਅਰੈਸਟ ਕਰਾਂਗੇ ਸਤਿਕਾਰੇ ਦੋ ਬੰਦੇ ਰੌਂਗ ਅਪ ਕੀਤੀ ਹੈ ਇੱਕ ਮੋਗੇ ਦਾ ਦੂਜਾ ਖੰਨੇ ਦਾ ਦੂਜਾ ਖੰਨੇ ਦਾ ਖੰਨੇ ਦਾ ਸਰ ਇਹਨਾਂ ਤੇ ਆਪਸ ਵਿੱਚ ਕਨੈਕਟੀਵਿਟੀ ਕਿਵੇਂ ਹੋਏ ਜਾਂ ਅਪੱਚੇ ਪਹਿਲਾਂ ਇੱਕ ਦੂਜੇ ਜਾਣਦੇ ਆ ਜਾਂ ਇਹ ਤਾਂ ਹਜੇ ਨਹੀਂ ਇਹ ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਜੀ ਇਹ ਤਾਂ ਹਜੇ ਮਤਲਬ ਰਿਮਾਂਡ ਲਾਂਗੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਵੇਂ ਸਾਰੇ ਇਕੱਠੇ ਹੋਏ ਆ ਮੇਬੀ ਜਿਵੇਂ ਫੇਸਬੁੱਕ ਤੇ ਜਾਂ ਵਟਸਐਪ ਗਰੁੱਪ ਤੇ ਜੁੜ ਜਾਂਦੇ ਆ ਤੇ ਉਹ ਸਾਰਾ ਜਿਵੇਂ ਜਿਵੇਂ ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ ਜੀ ਇਨਵੈਸਟੀਗੇਸ਼ਨ ਫਰਦਰ ਚੱਲੇਗੀ ਇਸ ਕੇਸ 'ਚ ਉਵੇਂ ਹੀ ਕਲੀਅਰ ਹੁੰਦਾ ਜਾਏਗਾ ਅਏਜ ਹਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ ਜਦੋਂ ਤੱਕ ਫਾਰਮਲੀ ਅਸੀਂ ਹੈ ਜੀ ਨੇ ਬਾਹਰ ਦੇ ਵੀ ਆ ਜੀ ਜਿਵੇਂ ਕਿ ਤੁਸੀਂ ਕਾਫੀਆਂ ਨੇ ਜਿਹੜੀ ਚੈਟ ਆ ਦੇਖੀ ਵੀ ਹੋਣੀ ਆ ਕਾਫੀ ਮਤਲਬ ਸੈਂਟਰਲ ਦੇ ਵੀ ਕੁਝ ਲੀਡਰ ਯੂਨੀ ਗਵਰਨਮੈਂਟ ਦੇ ਵੀ ਔਰ ਲੋਕਲ ਵੀ ਲੀਡਰ ਹੈਗੇ ਆ ਕੁਝ ਇਹਨਾਂ ਦੇ ਵਿਰੋਧੀ ਹੈਗੇ ਆ ਜਿਹੜੇ ਇਹਨਾਂ ਦੇ ਗਰੁੱਪ ਦੇ ਵਿਰੋਧੀ ਹੈਗੇ ਆ ਜਾਂ ਪਹਿਲੇ ਇਹਨਾਂ ਦੇ ਸਾਥੀ ਸੀਗੇ ਉਹ ਹੁਣ ਵਿਰੋਧ ਚ ਹੈਗੇ ਉਹਨਾਂ ਨੂੰ ਵੀ ਇਹ ਥ੍ਰੈਟ ਕਰ ਰਹੇ ਆ ਤੇ ਕਿਸੇ ਮਾਮਲੇ ਦੇ ਮੈਂ ਉਹੀ ਦੱਸਿਆ ਵੀ ਹਜੇ ਇਨੀਸ਼ੀਅਲ ਸਟੇਜ ਹੈ ਇਨਵੈਸਟੀਗੇਸ਼ਨ ਦੀ ਜਿਵੇਂ ਅਨਫੋਲਡ ਹੋਏਗੀ ਅਸੀਂ ਦੁਬਾਰਾ ਤੁਹਾਨੂੰ ਸਾਰੀ ਡਿਟੇਲਸ ਦੇ ਦੇ ਜਿਵੇਂ ਕੱਲ੍ਹ ਤੋਂ ਮੋਟਰ ਦਾ ਪੇਜ ਤੇ ਤੁਸੀਂ ਕਰੇ WhatsApp ਤੋਂ ਪਰੇਵਾਰ ਅਸਿਕਾ ਪੋਲੀਟੀਕਲੀ ਪਾਰਟੀ ਨਾਲ ਸੰਬੰਧਤ ਕੋਈ ਉਹਦੇ ਸੈਗਾ ਸਰ ਇਨਵੋਲ ਹੋਇਆ ਕੋਈ ਲੋਕਲ ਲੀਡਰ ਸਰ ਕੋਈ ਇਹ ਕੁਝ ਪਤਾ ਲੱਗਿਆ ਫਸਟ ਟਾਈਮ ਪ੍ਰਾਇਮਰੀ ਇਨਵੈਸਟੀਗੇਸ਼ਨ ਨਹੀਂ ਪ੍ਰਾਇਮਰੀ ਹਜੇ ਤੱਕ ਇਦਾਂ ਦੀ ਕੋਈ ਨਹੀਂ ਆਈ మేబీ ਕੋਈ ਇਦਾਂ ਦਾ ਕੀ ਕੈਚ ਕਰਨ ਲਈ ਜਾਂ ਵੈਸੇ ਇੱਕ ਕੈਚੀ ਜਿਹਾ ਨਾਮ ਰੱਖ ਲੈਂਦੇ ਆ మేబీ ਹਜੇ ਬਟ ਉਹ ਜਿਵੇਂ ਇਨਵੈਸਟੀਗੇਸ਼ਨ ਅਨਫੋਲਡ ਹੋਏਗੀ ਇਨਵੈਸਟੀਗੇਸ਼ਨ ਚ ਉਵੇਂ ਅੱਗੇ ਤੁਹਾਨੂੰ ਡਿਟੇਲ ਦਿੱਤੀ ਜਾਏਗੀ